ਬੈਠੇ ਆ, ਉਹ ਵੀ ਬੈਠੇ ਹੋਣਗੇ, ਉਹਨਾਂ ਦੀ ਵੀ ਆਵਾਜ਼ ਆਉਂਦੀ ਹੋਏਗੀ। ਇਹ ਸਾਡਾ ਜਿਹੜਾ ਧਰਨਾ ਹੈ ਨਾ, ਇਹ ਕਿਸੇ ਕੰਮ ਦੇ ਖਿਲਾਫ ਨਹੀਂ ਹੈ, ਇਹ ਜੀਵ ਹੱਤਿਆ ਦੇ ਖਿਲਾਫ ਹੈ। ਤੇ ਦੂਸਰੀ ਜਿਹੜੀ ਗੱਲ ਹੈ, ਦੇਖੋ ਤੁਹਾਡੀਆਂ ਪਹਿਲਾਂ ਜਿਹੜੀਆਂ ਦੁਕਾਨਾਂ ਖੁੱਲ੍ਹ ਗਈਆਂ, ਅਸੀਂ ਉਹਦੇ ਤੇ ਕੋਈ ਇਤਰਾਜ਼ ਨਹੀਂ ਕੀਤਾ, ਕਾਫੀ ਸਮੇਂ ਤੋਂ ਕੰਮ ਚੱਲ ਰਿਹਾ। ਸਾਡੀ ਜਿਹੜੀ ਮੇਨ ਪੰਗਾ ਹੈ, ਅਸੀਂ ਕਿਸੇ ਧਰਮ ਦੇ ਖਿਲਾਫ ਹੀ ਨਹੀਂ ਹੈ। ਜਿਸ ਜਿਹੜੇ ਧਰਮ 'ਚ ਜੋ ਲਿਖਿਆ ਬਹੁਤ ਵਧੀਆ ਹੈ, ਹਰ ਬੰਦਾ ਆਪਣੀ ਜਗ੍ਹਾ ਬਹੁਤ ਅੱਛਾ ਹੈ, ਲੇਕਿਨ ਇਹਦਾ ਹੱਲ ਕਿਵੇਂ ਹੋ ਸਕਦਾ? ਹੱਲ ਇਹਦਾ ਇਹ ਹੈ, ਦੇਖੋ ਸਾਡੇ ਸਾਰੇ ਧਰਮ ਅਸੀਂ ਇਕੱਠੇ ਮਿਲ ਕੇ ਰਹਿੰਦੇ ਹਾਂ, ਇਹਦੀ ਏਕਤਾ ਬਣੀ ਰਵੇ। ਇਹਦੇ ਵਿੱਚ ਕੁਝ ਸ਼ਰਾਰਤੀ ਵੀ ਹੋਣਗੇ, ਕੋਈ ਉਂਗਲ ਲਾਉਣ ਵਾਲੇ ਵੀ ਹੋਣਗੇ, ਇੱਕ ਬੰਦੇ ਇਦਾਂ ਦੇ ਵੀ ਹੋਣਗੇ ਜਿਹੜੇ ਏਕਤਾ ਬਣਾ ਕੇ ਰਹਿਣਗੇ, ਇਹਦਾ ਹੱਲ ਹੋ ਜਾਵੇ। ਆਪਾਂ ਇਹਦਾ ਹੱਲ ਕਰਨਾ ਹੈ। ਹੱਲ ਕਿਸ ਤਰ੍ਹਾਂ ਹੋ ਸਕਦਾ, ਇਹਦੇ ਤੇ ਆਪਾਂ ਨੂੰ ਗੱਲ ਕਰਨੀ ਚਾਹੀਦੀ ਹੈ।
ਇੱਥੇ ਉਹ ਸਾਹਮਣੇ ਤੁਹਾਨੂੰ ਗੁਰਦੁਆਰਾ ਸਾਹਿਬ ਨ- ਨਜ਼ਰ ਆ ਰਿਹਾ, ਇਦਾਂ ਹੀ ਤੁਹਾਨੂੰ ਮੰਦਿਰ ਨਜ਼ਰ। ਮੇਨ ਰੋਡ ਤੇ ਬੰਦ ਰੋਡ ਹੈ, ਇਹ ਲਿੰਕ ਰੋਡ ਨਾਲ ਨਹੀਂ ਜੁੜਦੀ। ਇਹ ਇਲਾਕੇ ਦੀ ਹਰਗੋਬਿੰਦ ਨਗਰ ਤੇ ਗਣੇਸ਼ ਨਗਰ ਦੀ ਬੰਦ ਰੋਡ ਹੈ। ਇੱਥੇ ਤਕਰੀਬਨ ਛੋਟੀ ਜੀ ਮਾਰਕੀਟ ਹੈ। ਇੱਥੇ ਪਹਿਲਾਂ ਹੀ ਨਾ ਮੀਟ ਮੁਰਗੇ ਦੀਆਂ ਪੰਦਰਾਂ ਦੁਕਾਨਾਂ ਹੈਗੀਆਂ ਨੇ। ਮ- ਇਲਾਕੇ ਦੇ ਵਿੱਚ ਕਾਫੀ ਵਾਰੀ ਇਸ ਗੱਲ ਦਾ ਰੋਸ਼ ਹੋਇਆ, ਠੇਕੇ ਵਾਸਤੇ ਵੀ ਤੇ ਮੀਟ ਮੁਰਗੇ ਦੁਕਾਨਾਂ ਵਾਸਤੇ ਵੀ, ਕਿਉਂਕਿ ਇੱਥੇ ਜਦੋਂ ਸ਼ਾਮ ਪੈ ਜਾਂਦੀ ਹੈ ਨਾ ਤੇ ਪੈਰ ਰੱਖਣ ਦੀ ਜਗ੍ਹਾ ਨਹੀਂ ਹੁੰਦੀ, ਤੇ ਇੱਥੇ ਮੀਟ ਮੁਰਗੇ ਦੁਕਾਨਾਂ ਤੇ ਬਹੁਤ ਹੁੱਲੜਬਾਜੀ ਹੋ ਰਹੀ ਹੈ। ਅਸੀਂ ਇਹ ਗੱਲ ਚਾਹੁੰਦੇ ਹਾਂ ਕੋਈ ਨਵੀਂ ਦੁਕਾਨ ਨਾ ਖੁੱਲੇ। ਸਾਡੀ ਕੋਈ ਲੜਾਈ ਕਿਸੇ ਧਰਮ ਦੇ ਖਿਲਾਫ ਨਹੀਂ ਹੈ। ਇਹ ਵੀ ਸਾਡੇ ਭਰਾ ਨੇ, ਸਾਡੇ ਵੋਟਰ ਨੇ, ਸਾਡੇ ਨਾਲ ਨਾਲ ਰਹਿਣ ਵਾਲੇ ਨੇ। ਇਹ ਵੀ ਇੱਥੋਂ ਵੀਹ ਵੀਹ ਪੱਚੀ ਪੱਚੀ ਸਾਲ ਤੋਂ ਰੋਟੀ ਕਮਾ ਕੇ ਖਾ ਰਹੇ ਆ। ਸਾਡੀ ਇੱਕੋ ਗੱਲ ਤੇ ਰੋਸ਼ ਹੈ, ਜਿਹੜੀਆਂ ਨਵੀਆਂ ਦੁਕਾਨਾਂ ਖੁੱਲ ਰਹੀਆਂ, ਔਰ ਪੁਰਾਣੀਆਂ ਦੁਕਾਨਾਂ ਜਿੱਦਾਂ ਖੁੱਲੀਆਂ ਖੁੱਲੀਆਂ ਰਹਿਣ, ਸਾਨੂੰ ਕੋਈ ਪ੍ਰੋਬਲਮ ਨਹੀਂ। ਅਸੀਂ ਮਾਰਕੀਟ ਨੇ ਏਕਤਾ ਕੀਤੀ ਹੈ, ਅੱਗੋਂ ਕੋਈ ਨਵੀਂ ਦੁਕਾਨ ਨਾ ਖੁੱਲੇ, ਪਰ ਫਿਰ ਵੀ ਇੱਕ ਨਵੀਂ ਦੁਕਾਨ ਖੁੱਲ ਰਹੀ ਹੈ। ਅੱਜ ਦਸ ਦਿਨ ਤੋਂ ਲਗਾਤਾਰ ਰੋਸ ਚੱਲ ਰਿਹਾ, ਇੱਥੇ ਕੋਈ ਨਹੀਂ ਆਇਆ। ਇਲਾਕੇ ਨੇ ਬੰਦ ਵੀ ਕਰ ਲਈ, ਲੜ ਵੀ ਲਿਆ, ਝਗੜ ਵੀ ਲਿਆ, ਪਰ ਕਦੇ ਕੋਈ ਨਹੀਂ, ਇੱਥੇ ਇੱਕ ਵੀ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਆਇਆ। ਤੇ ਸਾਨੂੰ ਇਹ ਗੱਲ ਦਾ ਅਫਸੋਸ ਵੀ ਹੈ, ਜਿਹੜਾ ਕੰਮ ਪ੍ਰਸ਼ਾਸਨ ਦਾ ਹੈ, ਅੱਜ ਲੋਕਾਂ ਨੂੰ ਸੜਕਾਂ ਤੇ ਬਹਿ ਕੇ ਜਗਾਉਣਾ ਪੈ ਰਿਹਾ, ਪਰ ਫਿਰ ਵੀ ਪ੍ਰਸ਼ਾਸਨ ਵਾਲਾ ਇਹ ਧਰਨਾ ਨਹੀਂ, ਪਰ ਕਿਤੇ ਨਾ ਕਿਤੇ ਰੋਸ਼ ਪੈਦਾ ਕਰ ਰਿਹਾ। ਦਸ ਦਿਨ ਤੋਂ ਕਦੇ ਮਾਰਕੀਟ ਇਕੱਠੀ ਹੁੰਦੀ ਹੈ, ਕਦੇ ਇੱਥੇ ਪਹਿਲਾਂ ਵੀ ਵੀਡੀਓ ਬੋਲ ਕੇ ਪਾ ਚੁੱਕੇ ਆ, ਧਰਨਾ ਲਾ ਚੁੱਕੇ, ਦੂਜੀ ਤੀਜੀ ਵਾਰੀ ਧਰਨਾ ਲੱਗਿਆ।
ਸਾਡਾ ਪਰਿਵਾਰ ਇਸ ਗਣੇਸ਼ ਨਗਰ ਮਾਰਕੀਟ ਦੇ ਵਿੱਚ ਪੈਂਤੀ ਸਾਲ, ਚਾਲੀ ਸਾਲ ਤੋਂ ਰਹਿ ਰਿਹਾ ਔਰ ਅਸੀਂ ਬਚਪਨ ਤੋਂ ਵਿੱਚੋਂ ਇੱਥੋਂ ਦੇਖਦੇ ਆ ਰਹੇ ਹਾਂ। ਸਾਡੇ ਹੋਸ਼ ਦੇ ਵਿੱਚ ਅਸੀਂ ਜਦੋਂ ਨਿੱਕੇ ਨਿੱਕੇ ਇੱਥੇ ਖੇਡਦੇ ਰਹੇ ਹਾਂ, ਮਿੱਟੀ 'ਚ ਖੇਡਦੇ ਰਹੇ ਹਾਂ, ਉਸ ਮਿੱਟੀ ਦੇ ਵਿੱਚ ਕਦੀ ਮੀਟ ਦੀ ਖੁਸ਼ਬੂ ਨਹੀਂ ਸੀ। ਕਦੀ ਵੀ ਕੋਈ ਇੱਕ ਐਸੀ ਦੁਕਾਨ ਨਹੀਂ ਸੀ ਜਿੱਥੇ ਮੁਰਗੇ ਦੀ ਘੱਟ ਵੱਧ ਹੁੰਦੀ ਹੋਵੇ। ਸਨਾਤਨੀ ਇੱਕ ਹੋਣ ਦੇ ਕਰਕੇ ਮੰਦਰ ਸਾਡੇ ਇਸ ਪਾਸੇ, ਗੁਰਦੁਆਰਾ ਸਾਡੇ ਇਸ ਪਾਸੇ। ਸਭ ਤੋਂ ਵੱਡੀ ਗੱਲ, ਇੱਕ ਬੇਨਤੀ ਅੱਜ ਪੂਰੇ ਪੰਜਾਬ ਨੂੰ ਹੱਥ ਹੱਥ ਜੋੜ ਕੇ ਕਰ ਰਿਹਾ ਕਿ ਜਾਗ ਜੋ, ਪਲੀਜ਼ ਜਾਗ ਜੋ। ਇਹ ਮੇਰੇ ਇਕੱਲੇ ਦੀ ਲੜਾਈ ਨਹੀਂ ਕਿ ਮੇਰੀ ਦੁਕਾਨ ਸਾਹਮਣੇ ਆ ਤਾਂ ਮੇਰੀ ਹੈ। ਇਹ ਇਹ ਹਰ ਉਸ ਪੰਜਾਬੀ ਦੀ, ਹਰ ਉਸ ਸਨਾਤਨੀ ਦੀ ਔਰ ਹਰ ਉਸ ਧਰਮ ਪੱਖ ਨਿਰਪੱਖ ਦੀ ਵੀ ਲੜਾਈ ਹੈ ਜਿਹੜਾ ਇਹ ਸੋਚਦਾ ਹੈ ਕਿ ਭਾਈ ਭਾਈਚਾਰਾ ਵੀ ਕਾਇਮ ਰਹਿਣਾ ਚਾਹੀਦਾ ਹੈ, ਕਿਸੇ ਦੇ ਦਿਲ ਨੂੰ ਠੇਸ ਵੀ ਨਹੀਂ ਪਹੁੰਚਣੀ ਚਾਹੀਦੀ। ਔਰ ਸਭ ਤੋਂ ਵੱਡੀ ਗੱਲ, ਮੀਟ ਦਾ ਜਿਹੜਾ ਕਾਰੋਬਾਰ ਹੈ ਸਰਕਾਰ ਨੂੰ ਮੰਗ ਪੱਤਰ ਹੱਥ ਜੋੜ ਕੇ ਕਿ ਭਾਈ ਉਹਨਾਂ ਨੂੰ ਇੱਕ ਸਮੁੱਚਾ ਸਥਾਨ ਦਿੱਤਾ ਜਾਏ ਜਿੱਥੇ ਸਾਰਾ ਉਹਨਾਂ ਦਾ ਵੇਰਵਾ ਔਰ ਸਾਰੀ ਜਗ੍ਹਾ ਉਹਨਾਂ ਨੂੰ ਦਿੱਤੀ ਜਾ ਸਕਦੀ ਆ। ਔਰ ਸਾਡੀ ਇੱਕ ਛੋਟੀ ਜੀ ਮੰਗ ਬੇਨਤੀ ਸੁਣ ਲਓ ਕਿ ਭਾਈ ਗਣੇਸ਼ ਨਗਰ ਮਾਰਕੀਟ ਨੂੰ ਛੱਡ ਦਿਓ, ਜਿਹਦੇ ਨਾਮ ਤੇ ਹੀ ਗਣੇਸ਼ ਨਗਰ ਲੱਗਿਆ ਹੋਇਆ।
ਕੀ ਲੱਗਦਾ ਇਲਾਕੇ ਦੇ ਲੋਕ ਪਰੇਸ਼ਾਨ ਨੇ ਮੀਟ?
ਆਰਾਧਨਾ ਬਹੁਤ ਜ਼ਿਆਦਾ ਪਰੇਸ਼ਾਨ ਨੇ ਜੀ, ਇੰਨੇ ਕੁ ਜ਼ਿਆਦਾ ਪਰੇਸ਼ਾਨ ਨੇ ਪਰੇਸ਼ਾਨ ਨੇ ਮੈਂ ਤੁਹਾਨੂੰ ਕੀ ਦੱਸਾਂ। ਤੁਸੀਂ ਪਿੱਛੇ ਖਬਰ ਸੁਣੀ ਹੋਣੀ ਆ ਕਿ ਕੁੱਤਿਆਂ ਨੇ ਇੱਕ ਬੱਚਾ ਨੋਚ ਕੇ ਖਾ ਗਏ। ਰੀਜ਼ਨ, ਜਦੋਂ ਦੁਕਾਨ ਤੋਂ ਬੱਚਾ ਬੰਦਾ ਕੋਈ ਮੀਟ ਦਾ ਲਿਫਾਫਾ ਲੈ ਕੇ ਜਾ ਰਿਹਾ, ਉਹਦੇ ਪਿੱਛੇ ਕੁੱਤੇ ਚੱਲਦੇ ਨੇ, ਉਹ ਖੁੰਖਾਰ ਹੋ ਜਾਂਦੇ ਕਿਉਂਕਿ ਉਹਨਾਂ ਨੂੰ ਰੋਟੀ ਨਹੀਂ ਮਿਲਦੀ। ਉਹ ਖੁੰਖਾਰ ਹੋ ਜਾਂਦੇ ਨੇ, ਪੈਂਦੇ ਮੀਟ ਨੂੰ ਹੈ। ਮੀਟ ਜਿੱਦਣ ਉਹਨਾਂ ਨੂੰ ਮਿਲ ਗਿਆ ਤਾਂ ਵਾਰੇ ਨਿਆਰੇ, ਜਿੱਦਣ ਨਾ ਮਿਲਿਆ ਫਿਰ ਉਹ ਬੰਦਿਆਂ ਨੂੰ ਪੈਂਦੇ ਨੇ। ਜਿਨ੍ਹਾਂ ਨੂੰ ਮੀਟ ਦੀ ਆਦਤ ਲੱਗ ਗਈ, ਉਹ ਬੰਦੇ ਦੀ ਲੱਤ ਵੀ ਖਾ ਰਹੇ ਆ। ਮੇਨ ਸਭ ਤੋਂ ਵੱਡੀ ਗੱਲ ਜਿਹੜੀ ਹੈਗੀ ਆ,
ਪਰ ਅੱਜ ਤੁਸੀਂ ਵਿਰੋਧ ਵੀ ਕੀਤਾ, ਪ੍ਰਦਰਸ਼ਨ ਕੀਤਾ, ਕਿਸ ਤਰੀਕੇ ਦਾ ਆਸ਼ਵਾਸਨ, ਕਿਸ ਤਰੀਕੇ ਦੀ ਕਾਰਵਾਈ?
ਕੋਈ ਗੱਲ?
ਸਾਨੂੰ ਪੂਰਾ ਆਸ਼ਵਾਸਨ ਮਿਲਿਆ ਜੀ, ਇਲਾਕੇ ਦੇ ਐਮਐਲਏ ਵੱਲੋਂ ਵੀ ਪੂਰਾ ਸਾਥ ਹੈ ਕਿ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਹਾਂਜੀ ਅਸੀਂ ਤੁਹਾਡੇ ਨਾਲ ਖੜੇ ਹਾਂ ਔਰ ਸਰਕਾਰ ਵੀ ਪੂਰਾ ਸਹਿਯੋਗ ਦੇ ਰਹੀ ਹੈ। ਉਹਨਾਂ ਨੇ ਮੰਗ ਪੱਤਰ ਅਸੀਂ ਦੇ ਚੁੱਕੇ ਹਾਂ, ਆਪਣੀਆਂ ਅਰਜ਼ੀਆਂ ਦੇ ਚੁੱਕੇ ਹਾਂ, ਜਿੱਥੇ ਜਿੱਥੇ ਜਿਹੜੇ ਜਿਹੜੇ ਮਹਿਕਮੇ ਨੂੰ ਅਰਜ਼ੀ ਦੇਣੀ ਆ ਅਸੀਂ ਦੇ ਚੁੱਕੇ ਹਾਂ। ਉਹਨਾਂ ਨੇ ਸਾਨੂੰ ਕਾਰਵਾਈ ਦਾ ਆਸ਼ਵਾਸਨ ਦਿੱਤਾ ਔਰ ਬਹੁਤ
ਜੇਕਰ ਇੱਕ ਨਵੀਂ ਦੁਕਾਨ ਖੋਲ੍ਹਣ ਨੂੰ ਲੈ ਕੇ ਵੀ ਵਿਰੋਧ ਹੈ, ਜੇਕਰ ਕੋਈ ਨਵੀਂ ਦੁਕਾਨ ਖੁੱਲ੍ਹਦੀ ਹੈ, ਕੀ ਤੁਹਾਡਾ ਐਕਸ਼ਨ ਰਹੂਗਾ ਅੱਗੇ ਜਾਂ ਕਿਸ ਤਰੀਕੇ?
ਨਵੀਂ ਦੁਕਾਨ ਤਾਂ ਪਰਮਾਤਮਾ ਤੋਂ ਡਰ ਕੇ ਕਹਿਣਾ, ਭੁੱਲ ਜਾਵੇ ਬੰਦਾ, ਉਹ ਭੁੱਲ ਜਾਵੇ, ਏਰੀਆ ਛੱਡ ਦੇਵੇ, ਮੇਰੇ ਹਿਸਾਬ ਨਾਲ ਪੰਜਾਬ ਛੱਡ ਜਾਵੇ, ਕਿਉਂਕਿ ਇਹਨਾਂ ਨੂੰ ਇੱਕ ਪ੍ਰੋਪਰ ਇੱਕ ਮੰਗ ਪੱਤਰ ਮੈਂ ਖੁਦ ਜਾਊਂਗਾ ਐਮਐਲਏ ਸਾਹਿਬ ਦੇ ਨਾਲ ਜਾ ਕੇ ਸਰਕਾਰ ਨੂੰ ਬੇਅੰਤ ਸਿੰਘ ਨੂੰ ਅਰਦਾਸ ਕਰਾਂਗੇ ਕਿ ਭਾਈ ਇਹਨਾਂ ਨੂੰ ਇੱਕ ਸਮੁੱਚਾ ਥਾਂ ਦਿਓ ਜਿੱਥੇ ਇਹ ਕਾਰੋਬਾਰ ਕਰਨ। ਅਸੀਂ ਕਿਸੇ ਕਾਰੋਬਾਰ ਦੇ ਖਿਲਾਫ ਨਹੀਂ, ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ, ਸਿਰਫ ਇੰਨੀ ਕੁ ਬੇਨਤੀ ਆ, ਗਣੇਸ਼ ਨਗਰ ਮਾਰਕੀਟ ਨੂੰ ਛੱਡ ਦਿਓ।
ਇਹ ਇਹ ਵੀ ਪਤਾ ਚੱਲਿਆ, ਕਹਿੰਦੇ ਵੀ ਜੇ ਸੁਣਵਾਈ ਨਾ ਹੋਈ ਤਾਂ ਇੱਥੇ ਮੰਦਿਰ ਤੱਕ ਬਣ ਸਕਦਾ।
ਔਰ ਇਹ ਸਾਡਾ ਹਾਂਜੀ, ਇੱਕ ਸਾਡੀ ਮਾਰਕੀਟ ਕਮੇਟੀ ਨੇ ਇੱਕ ਸੁਝਾਅ ਰੱਖਿਆ ਹੋਇਆ ਕਿ ਜੇ ਇਹ ਨਹੀਂ ਹਟਦੇ, ਠੀਕ ਹੈ ਜੀ, ਜੇ ਇਹ ਨਹੀਂ ਮੰਨਦੇ ਕਿ ਅਸੀਂ ਕਾਰੋਬਾਰ ਜਿੱਦਾਂ ਜਿਸ ਹਿਸਾਬ ਨਾਲ ਪਿਛਲੀ ਮੀਡੀਆ ਸਾਡੀ ਇਹਨਾਂ ਦੇ ਨਾਲ ਬਹਿਸ ਹੋਈ ਸੀ, ਬਹਿਸ ਦੇ ਵਿੱਚ ਇਹਨਾਂ ਨੇ ਕਿਹਾ ਕਿ ਸਾਡਾ ਇੱਥੇ ਮੀਟ ਦਾ ਹੀ ਕਾਰੋਬਾਰ ਕਰਾਂਗੇ।
ਮਾਰਕੀਟ
ਉਹ ਹਿੱਕ ਦੇ ਜ਼ੋਰ ਤੇ ਕਹਿੰਦੇ ਨੇ ਕਿ ਅਸੀਂ ਮੀਟ ਦਾ ਹੀ ਕਾਰੋਬਾਰ ਕਰਾਂਗੇ, ਤਾਂ ਅਸੀਂ ਵੀ ਹਿੱਕ ਦੇ ਜ਼ੋਰ ਤੇ ਕਹਿੰਦੇ ਆ ਮੀਟ ਦਾ ਕਾਰੋਬਾਰ ਇੱਥੇ ਨਹੀਂ ਕਰਨ ਦੇਣਾ।
ਇੱਥੇ ਮੰਦਿਰ ਬਣਾ ਦਿੱਤਾ ਜਾਊਗਾ, ਪਤਾ ਚੱਲਿਆ।
ਬਸ ਠੀਕ।
ਮੰਦਰ ਦੀ ਗੱਲ ਇਹ ਹੈ ਜੀ, ਜਿੱਦਾਂ ਮਾਰਕੀਟ ਦੇ ਵਿੱਚ ਪੂਰਾ ਸਹਿਯੋਗ ਲੈ ਕੇ ਇੱਕ ਇੱਕ ਰੁਪਈਆ ਮੈਂ ਚਾਦਰ ਅੱਡ ਕੇ ਲੈਣ ਚੱਲੂੰਗਾ ਹਰ ਘਰ ਮੋਰੇ ਕਿ ਮੈਨੂੰ ਰੁਪਈਆ ਰੁਪਈਆ ਦੇ ਦਿਓ, ਮੈਂ ਆਹ ਦੁਕਾਨ ਖਰੀਦ ਲੂੰਗਾ, ਖਰੀਦੂੰਗਾ ਨਹੀਂ ਸੌਰੀ, ਮੰਦਰ ਦੇ ਨਾਂ ਦੇ ਦੂੰਗਾ, ਇੱਥੇ ਬਜਰੰਗ ਬਲੀ ਦੀ ਮੂਰਤੀ ਲੱਗੂਗੀ। ਫਿਰ
ਲੱਗੂਗੀ ਨਾ, ਪੈਂਤੀ ਸਾਲ ਹੋ ਗਏ ਜਗਰਾਤਾ ਹੁੰਦਾ ਹੈ।
ਜਗਰਾਤੇ ਇੱਥੇ ਹੁੰਦੇ ਆ, ਦਰਬਾਰ ਸਾਹਿਬ ਦੀਆਂ ਪੰਜ ਪਿਆਰੇ ਇੱਥੋਂ ਨਿਕਲਦੇ ਆ, ਦੁਕਾਨ ਨਹੀਂ ਖੁੱਲਣ ਦੇਣੀ ਆ ਬਸ।
ਠੀਕ। ਬਸ ਦੁਕਾਨਾਂ ਨਹੀਂ ਖੁੱਲਣ।